ਜੋਗਿੰਦਰ ਪਹਾੜੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚੇ ਦਾ ਹੱਕ ਖਾਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਗਿੰਦਰ ਪਹਾੜੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਗਿੰਦਰ ਪਹਾੜੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੰਡੇ ਦੀ ਕਾਤਲ, ਮੁੰਡੇ ਦੀ ਕਾਤਲ ਬੈਠੀ ਕੁੜੀ ਦੇਖੋ, ਮੁੰਡੇ ਦੀ ਕਾਤਲ ਮੁਰਦਾਬਾਦ।
ਮਾਮਲਾ ਲੁਧਿਆਣਾ ਦੇ ਕ੍ਰਿਸ਼ਨਾ ਨਗਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇਖਿਆ ਜਾ ਸਕਦਾ ਕਿ ਇੱਕ ਮਹਿਲਾ ਦੇ ਵੱਲੋਂ ਆਪਣੇ ਸਹੁਰੇ ਪਰਿਵਾਰ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਕਿ ਉਸਦੇ ਪਤੀ ਦੀ ਮੌਤ ਦੇ ਮਗਰੋਂ ਸਹੁਰੇ ਪਰਿਵਾਰ ਦੇ ਵੱਲੋਂ ਉਸ ਨੂੰ ਤੇ ਉਸਦੇ ਪੁੱਤਰ ਨੂੰ ਘਰੋਂ ਦੀ ਬਾਹਰ ਕੱਢ ਦਿੱਤਾ ਗਿਆ ਤੇ ਸਾਰੀ ਸਾਜ਼ਿਸ਼ ਜਿਹੜੀ ਹੈ ਉਸਦੀ ਨਨਾਣ ਦੇ ਵੱਲੋਂ ਆਪਣੇ ਘਰ ਵਾਲੇ ਦੇ ਨਾਲ ਮਿਲ ਕੇ ਰਚੀ ਜਾ ਰਹੀ ਹੈ। ਪ੍ਰਾਪਰਟੀ ਦੇ ਹਿੱਸੇ ਨੂੰ ਲੈ ਕੇ ਜਿਹੜਾ ਹੈ ਲਗਾਤਾਰ ਹੀ ਪਰਿਵਾਰ ਦੇ ਵਿੱਚ ਇਹ ਵਿਵਾਦ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਲੈ ਕੇ ਮਹਿਲਾ ਦੇ ਵੱਲੋਂ ਆਪਣੇ ਘਰ ਦੇ ਬਾਹਰ ਹੀ ਧਰਨਾ ਲਗਾ ਦਿੱਤਾ ਗਿਆ, ਜਿਸ ਦੇ ਮਗਰੋਂ ਪੁਲਿਸ ਵੀ ਜਿਹੜੀ ਹੈ ਮੌਕੇ ਦੇ ਉੱਪਰ ਪਹੁੰਚੀ ਹੈ। ਲੁਧਿਆਣਾ ਦੇ ਘੁਮਾਰ ਮੰਡੀ ਸਥਿਤ ਕ੍ਰਿਸ਼ਨਾ ਨਗਰ ਦਾ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਵਿਅਕਤੀ ਦੀ ਮੌਤ ਹੁੰਦੀ ਹੈ, ਜਿਸ ਦੇ ਮਗਰੋਂ ਉਸ ਦੀ ਪਤਨੀ ਤੇ ਉਸ ਦੇ ਪੁੱਤਰ ਨੂੰ ਜਿਹੜਾ ਘਰੋਂ ਦੀ ਬਾਹਰ ਕੱਢ ਦਿੱਤਾ ਗਿਆ ਤੇ ਮਹਿਲਾ ਦੇ ਵੱਲੋਂ ਆਪਣੀ ਸੱਸ, ਆਪਣੀ ਨਨਾਣ ਤੇ ਉਸ ਦੇ ਘਰ ਵਾਲੇ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ ਤੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਏਗੀ। ਤਾਂ ਮਹਿਲਾ ਦਾ ਕਹਿਣਾ ਹੈ ਕਿ ਸੱਸ ਜਿਹੜੀ ਹੈ ਆਪਣੀ ਧੀ, ਇਸ ਦੇ ਨਾਲ ਹੀ ਉਸ ਦੇ ਘਰ ਵਾਲੇ ਦੇ ਬਹਿਕਾਵੇ ਦੇ ਵਿੱਚ ਆ ਰਹੀ ਹੈ। ਉਹਨਾਂ ਦੇ ਵੱਲੋਂ ਪ੍ਰਾਪਰਟੀ ਜਿਹੜੀ ਹੈ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਲਗਾਤਾਰ ਹੀ ਦਿੱਤੀਆਂ ਜਾ ਰਹੀਆਂ ਨੇ ਤੇ ਪੀੜਿਤ ਮਹਿਲਾ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੱਡਬੀਤੀ ਵੀ ਜਿਹੜੀ ਹੈ ਦੱਸੀ ਜਾ ਰਹੀ ਹੈ ਤੇ ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ। ਇਸ ਦੇ ਨਾਲ ਹੀ ਪੁਲਿਸ ਦਾ ਵੀ ਇਸ ਮਾਮਲੇ ਤੇ ਕੀ ਕੁਝ ਕਹਿਣਾ ਹੈ, ਇੱਕ ਵਾਰ ਜ਼ਰੂਰ ਸੁਣੋ।
ਮੇਰਾ ਨਾਮ ਜੀ ਕੁਲਦੀਪ ਕੌਰ ਹੈ।
ਅੱਛਾ, ਕੀ ਮੈਟਰ ਹੋਇਆ ਕੀ ਹੈ?
ਮੇਰੇ ਹਸਬੈਂਡ ਦੀ ਡੈਥ ਹੋ ਗਈ 21 ਜਨਵਰੀ ਨੂੰ ਤੇ ਉਸ ਦਿਨ ਮੈਂ ਚਲੀ ਗਈ ਸੀ ਆਪਣਾ ਬੇਟੇ ਨੂੰ ਪੇਪਰ ਦਵਾਉਣ ਵਾਸਤੇ ਚੰਡੀਗੜ੍ਹ। ਮੈਂ ਕਹਿ ਕੇ ਮੈਂ ਆਈ, ਮੈਂ 2 ਮਹੀਨੇ ਤੱਕ ਆਉਂਦੀ ਹਾਂ, 15 ਮਾਰਚ ਨੂੰ ਮੈਂ ਆ ਜਾਊਂਗੀ ਪੇਪਰ ਦਵਾ ਕੇ। ਤੇ ਉਦੋਂ ਥੋੜ੍ਹੇ ਬਹੁਤਾ ਇਹਨਾਂ ਨੇ ਮੈਨੂੰ ਕਿਹਾ ਵੀ ਕੋਈ ਲੋੜ ਨਹੀਂ ਆਉਣ ਦੀ, ਫਿਰ ਵੀ ਮੈਂ ਆਈ ਹਾਂ ਅੱਜ ਬੇਟੇ ਨੂੰ ਲੈ ਕੇ। ਬਾਹਰ ਖੜ੍ਹੇ ਹਾਂ, ਸਾਨੂੰ ਅੰਦਰ ਨਹੀਂ ਵੜਨ ਦਿੱਤਾ, ਕਹਿੰਦੇ ਇੱਥੋਂ ਵਗ ਜਾਓ, ਕਹਿੰਦੇ ਤੁਹਾਡੀ ਲੱਤਾਂ ਵੱਢ ਦੇਣੀਆਂ ਨੇ ਤੁਹਾਨੂੰ, ਆਹ ਕਰ। ਹਾਂ, ਸਮਾਨ ਸਾਰਾ ਮੇਰਾ ਸਾਰਾ ਸਮਾਨ ਅੰਦਰ ਪਿਆ।
ਤੇ ਬਦ ਅਸੀਸਾਂ ਵੀ ਦੇ ਰਹੇ ਨੇ।
ਇਹਨੂੰ ਕਹਿੰਦੇ ਲੱਤਾਂ ਵੱਢ ਦੇਣੀਆਂ ਨੇ, ਮੈਨੂੰ ਕਹਿੰਦੀ ਗਲਤ ਮਲਤ ਬੋਲ ਰਹੀ ਹੈ, ਮੈਨੂੰ ਗਾਲਾਂ ਕੱਢ ਰਹੀ ਹੈ।
ਕੀ ਮੇਨ ਕਾਰਨ ਕੀ ਹੈ ਵੀ ਤੁਹਾਨੂੰ ਕਿਉਂ ਨਹੀਂ ਅੰਦਰ ਵੜਨ ਦੇ ਰਹੇ?
ਮੈਨੂੰ ਨਹੀਂ ਪਤਾ, ਵੈਸੇ ਮੇਨ ਕਸੂਰ ਤਾਂ ਇਹਨਾਂ ਦੀ ਭੈਣ ਦਾ, ਜਿਹੜੇ ਇਹਦੇ ਭੂਆ ਨਾ ਸ਼ਿਮਲੇ ਵਾਲੀ, ਉਹ ਚਾਹੁੰਦੀ ਸਾਰੀ ਪ੍ਰਾਪਰਟੀ ਮੈਨੂੰ ਮਿਲ ਜਾਏ।
ਮੇਨ ਕਾਰਨ ਮੇਨ ਕਾਰਨ ਹੈ ਜੋਗਿੰਦਰ ਪਹਾੜੀਆ।
ਜੋਗਿੰਦਰ ਪਹਾੜੀਆ,
ਇੱਕ ਕਾਰਨ ਹੈ ਜੋਗਿੰਦਰ ਪਹਾੜੀਆ, ਜਿਹੜਾ ਸ਼ਿਮਲੇ ਰਹਿੰਦਾ, ਤੇ ਉਹਦੀ ਵਾਈਫ ਜਿਹੜੀ ਮੇਰੀ ਛੋਟੀ ਭੂਆ ਹੈ ਰਾਜਵਿੰਦਰ ਕੌਰ ਉਹ, ਤੇ ਇੱਕ ਪੰਮੀ ਹੈ ਜਿਹੜੀ ਕੁਰੂਕਸ਼ੇਤਰ ਰਹਿੰਦੀ ਹੈ।
ਰਾਜਵਿੰਦਰ ਕੌਰ,
ਇਹਨਾਂ ਦਾ ਸਾਰਾ ਕਸੂਰ ਹੈ। ਇਹਨਾਂ ਨੂੰ ਇਹ ਪ੍ਰਾਪਰਟੀ ਹੜਪਣਾ ਚਾਹੁੰਦੇ ਨੇ।
ਇਹ ਪ੍ਰਾਪਰਟੀ ਹੜਪਣਾ ਚਾਹੁੰਦੇ।
ਮੇਰੇ ਪਾਪਾ ਨੂੰ ਪਤਾ ਨਹੀਂ ਇਹਨਾਂ ਨੇ ਕੁਛ ਖਵਾਇਆ, ਪਤਾ ਨਹੀਂ ਕੀ ਕੀਤਾ, ਪਰ ਉਹ ਚੰਗੇ ਭਲੇ ਚੱਲ ਰਹੇ ਸੀ, ਉਹਨਾਂ ਦੀ ਡੈਥ ਹੋਈ ਹੈ ਤੇ ਹੁਣ ਇਹਨਾਂ ਨੂੰ ਖੁੱਲ੍ਹਾ ਮਿਲ ਗਿਆ ਵੀ ਹੁਣ ਆਪਾਂ ਕੁਛ ਕਰਨਾ। ਕਹਿੰਦੇ ਵੀ ਇਹਦੀ ਮੰਮੀ ਨੂੰ ਮਾਰ ਦਾਂਗੇ, ਇਹਨੂੰ ਜ਼ਹਿਰ ਦੇ ਕੇ ਮਾਰ ਦਾਂਗੇ, ਇੱਦਾਂ ਦੀ ਗੱਲਾਂ ਕਰਦੇ ਨੇ। ਤੇ ਬਿਲਕੁਲ ਵੀ ਸੇਫ ਨਹੀਂ ਲੱਗਦਾ ਇਸ ਘਰ ਵਿੱਚ ਸਾਨੂੰ ਬਿਲਕੁਲ ਵੀ। ਤੇ ਇੱਕ ਦਿਨ ਇਹ ਮੇਰੇ ਨਾਲ ਲੜ ਪਈ ਸੀ ਭੋਗ ਵਾਲੇ ਦਿਨ, ਮੇਰਾ ਕਾਲਰ ਫੜਿਆ ਸੀ ਇਹਨੇ, ਬੂਆ ਨੇ, ਮੇਰੀ ਛੋਟੀ ਨੇ, ਤੇ ਥੱਪੜ ਮਾਰਨ ਲੱਗੀ ਸੀ ਮੇਰੇ ਤੇ ਕੁੱਕਰ ਦਾ ਢੱਕਣ ਵੀ ਮਾਰਨ ਲੱਗੀ ਸੀ ਮੇਰੇ। ਮੈਨੂੰ ਮਾਰਨ ਦੇ ਥ੍ਰੈਟ ਦਿੰਦੀ ਦਿੰਦੀ ਹੈ ਇਹ।
ਇਹ ਪ੍ਰਾਪਰਟੀ ਹੜਪਣਾ ਚਾਹੁੰਦੀਆਂ ਨੇ ਸਾਰੀ।
ਕੀ ਤੁਹਾਡਾ ਕੀ ਨਾਮ ਬੇਟਾ?
ਤਰੁਣਦੀਪ ਸਿੰਘ।
ਅੱਛਾ, ਤੇ ਤੁਸੀਂ ਹੁਣ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ।
ਹਾਂ, ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਇਹੀ ਮੰਗ ਹੈ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ, ਜਿਹੜਾ ਸਾਡਾ ਬਣਦਾ ਹੱਕ ਬਣਦਾ ਹੈ।
ਬਣਦਾ ਹੱਕ।
ਮੈਟਰ ਇਹ ਵੀ ਇੱਥੇ ਮੇਰੀ ਸਿਸਟਰ ਵਿਆਹ ਕੇ ਇਸ ਘਰ 'ਚ ਆਈ ਸੀਗੀ, ਉਹਦਾ ਸਹੁਰੇ ਘਰ ਹੈਗਾ, ਇੱਥੇ ਵਿਆਹ ਕੇ ਆਈ ਹੈਗੀ ਆ, ਉਹਦੇ ਦੋ ਬੱਚੇ ਹੋਏ ਆ ਇਸੇ ਘਰ ਦੇ ਵਿੱਚ। ਉਸ ਤੋਂ ਬਾਅਦ ਇਹਦਾ ਹਸਬੰਡ ਜਿਹੜਾ ਹੈਗਾ ਉਹ ਨੌਕਰੀ ਕਰਦਾ ਸੀ ਚੰਡੀਗੜ੍ਹ। ਚੰਡੀਗੜ੍ਹ ਕਿਤੇ ਰਿਹਾ ਕਰਦੇ ਸੀ, ਕਿਤੇ ਇੱਥੇ ਰਿਹਾ ਕਰਦੇ ਸੀਗੇ ਪਾਰਟਲੀ। ਉਸ ਤੋਂ ਬਾਅਦ ਅਲਟੀਮੇਟਲੀ ਉਹਦੀ ਰਿਟਾਇਰਮੈਂਟ ਹੋ ਗਈ। ਰਿਟਾਇਰਮੈਂਟ ਤੋਂ ਬਾਅਦ ਇੱਥੇ ਆ ਕੇ ਰਹਿਣ ਲੱਗੇ ਸਾਰੇ ਪਰਿਵਾਰ ਸਮੇਤ। ਹੁਣ ਬੱਚੇ ਦਾ ਸੈਸ਼ਨ ਚੱਲ ਰਿਹਾ ਸੀਗਾ ਉੱਥੇ ਸਕੂਲ ਦੇ ਵਿੱਚ, 10ਵੀਂ ਕਲਾਸ ਦੇ ਪੇਪਰ ਸੀਗੇ। ਅਸੀਂ ਇਨ ਬਿਟਵੀਨ ਕਿਹਾ ਚਲੋ ਸੈਸ਼ਨ ਪੂਰਾ ਕਰ ਲਿਆ, ਉਸ ਤੋਂ ਬਾਅਦ 10ਵੀਂ ਕਲਾਸ ਤੋਂ ਬਾਅਦ ਪਲੱਸ 1 ਇੱਥੇ ਸ਼ੁਰੂ ਕਰ ਲਈ ਆ ਕੇ, ਠੀਕ ਹੈ। ਇਨ ਬਿਟਵੀਨ ਕੀ ਹੋਇਆ, 21 ਜਨਵਰੀ 2024 ਨੂੰ ਹਸਬੰਡ ਡੈਥ ਹੋ ਗਈ, ਸਾਡੀ ਸਿਸਟਰ ਹਸਬੰਡ ਡੈਥ ਹੋ ਗਈ, ਇਸ ਘਰ ਦੇ ਵਿੱਚ ਡੈਥ ਹੋਈ। ਇੱਥੇ ਡੈਥ ਹੋਣ ਤੋਂ ਬਾਅਦ ਚ ਉਰੇ ਸੰਸਕਾਰ ਹੋਇਆ, ਉਹਦੀ ਪਰਚੀਆਂ, ਸੈਰੇਮਨੀ, ਫੋਟੋ ਸਾਰੀ ਸਾਡੇ ਕੋਲ ਪਈਆਂ, ਅਸੀਂ ਵਿੱਚ ਸ਼ਾਮਲ ਸੀਗੇ। ਇੱਥੇ ਆਈ ਸਿਸਟਰ ਸਾਡੀ ਆਈ। ਉਸ ਤੋਂ ਬਾਅਦ ਸਾਰਾ ਅਸੀਂ ਕਰਨ ਤੋਂ ਬਾਅਦ ਚ ਫਿਰ ਇਹ ਸੋਚਿਆ, ਸਾਰੇ ਪਰਿਵਾਰ ਨੇ ਸਹਿਮਤੀ ਕੀਤੀ ਵੀ ਚਲੋ ਇਹਨੂੰ ਬੱਚੇ ਨੂੰ ਪੇਪਰ ਦਵਾਇਆ। ਉਹ ਸਾਡੀ ਬੇਟੀ ਦਾ ਇੱਥੇ ਜਿਹੜਾ ਹੈਗਾ ਕੁੜੀ ਦਾ ਸਮਾਨ ਸਾਰਾ ਦਾਜ ਦਾ ਇੱਥੇ ਪਿਆ ਹੈਗਾ, ਗੋਲਡ ਇੱਥੇ ਪਿਆ, ਅਲਮਾਰੀ ਨੂੰ ਲੋਕ ਲਾਇਆ, ਪੇਟੀ ਨੂੰ ਲੋਕ ਲਾਇਆ, ਸਾਰਾ ਕੁਝ ਅੰਦਰ ਪਿਆ ਹੈਗਾ, ਠੀਕ ਹੈ। ਸਿਰਫ ਪੇਪਰ ਦਵਾਉਣ ਗਈ ਸੀ ਮਹੀਨੇ ਵਾਸਤੇ ਚੰਡੀਗੜ੍ਹ ਕਿਰਾਏ ਦੇ ਮਕਾਨ 'ਚ। ਪੇਪਰ ਦਵਾ ਕੇ ਇਹਨੂੰ ਕਿਹਾ ਸੀ 15 ਨੂੰ ਇੱਥੇ ਆ ਜਾਊਗੀ, ਤੇ ਹੁਣ ਜਦੋਂ 15 ਤੋਂ ਵਿਹਲੀ ਹੋਈ ਉੱਥੇ, ਉਹਨੇ ਕਿਹਾ ਚਲੋ ਮੈਂ ਵਾਈਂਡ ਅਪ ਜਾ ਕਰਕੇ ਜਾਇਆ ਮੈਂ ਤੇ ਗੇੜਾ ਮਾਰ ਕੇ ਫਿਰ ਉਸ ਤੋਂ ਬਾਅਦ ਰਿਕਸ਼ਾ ਰੁਕਸ਼ਾ ਕਰਕੇ ਜੋ ਵੀ ਕੋਈ ਸਿਸਟਮ ਬਣਦਾ ਆਪਣਾ, ਜਿਵੇਂ ਆਟੋ ਜਾਂ ਕੋਈ ਗੱਡੀ ਕਰਕੇ ਇੱਥੇ ਸਮਾਨ ਲੈ ਕੇ ਚਲੋ ਆ ਜਾਊਂਗੀ ਵਾਪਸ ਆਪਣਾ ਜਿਹੜਾ ਵੀ ਹੈਗਾ। ਤੇ ਉਹ ਜਦੋਂ ਇੱਥੇ ਆਈ ਹੁਣ ਤੇ ਅੰਦਰ ਘਰ 'ਚ ਵੜਨ ਤੋਂ ਰੋਕਿਆ ਹੈਗਾ ਤੇ ਉਲਟਾ ਧਮਕੀ ਦਿੱਤੀ ਹੈ ਇਹ ਜਵਾਕ ਦੀ ਦਾਦੀ ਨੇ ਛੋਟੇ ਬੱਚੇ ਨੂੰ, ਮਹਿੰਦਰ ਨੂੰ, ਜਿਹੜਾ ਕਿ 16 ਸਾਲ ਦਾ ਹੈਗਾ, ਵੀ ਤੈਨੂੰ ਮੈਂ ਜਾਨੋਂ ਮਾਰ ਦੂੰਗੀ ਜਾਂ ਮਰਵਾ ਦੂੰਗੀ। ਇਸ ਘਰ ਦਾ ਇੱਕ ਜਿਹੜਾ ਹੈਗਾ ਜਵਾਈ ਹੈ, ਜੋਗਿੰਦਰ ਪਹਾੜੀਆ ਕਹਿੰਦੇ ਆ ਉਹਨੂੰ, ਠੀਕ ਆ। ਉਹਦੇ ਲਵ ਮੈਰਿਜ ਕਰੀ ਹੋਈ ਹੈ ਇਹਨਾਂ ਦੀ ਕੁੜੀ ਨਾਲ। ਉਹ ਘਰ ਦੇ ਉੱਤੇ ਹੋਲੀ ਸੋਲੀ ਇੰਚਾਰਜ ਕਰਦਾ, ਸਾਰੇ ਸਿਆਪੇ ਦੀ ਜੜ ਉਹ ਹੈ ਬੰਦਾ ਜਿਹੜਾ ਜੋਗਿੰਦਰ ਪਹਾੜੀਆ। ਉਹਨੂੰ ਸਿਰਫ ਲਾਲਚ ਹੋ ਗਿਆ ਵੀ ਮੈਂ ਇਸ ਘਰ 'ਚ ਚਾਰ ਬੱਚੇ ਸੀਗੇ, ਇੱਕ ਮੁੰਡਾ ਛੋਟਾ ਸੀਗਾ ਉਹ ਮਰ ਗਿਆ, ਵੱਡੇ ਵਾਲਾ ਇਹ ਮਰ ਗਿਆ। ਹੁਣ ਜੋਗਿੰਦਰ ਪਹਾੜੀਆ ਜਿਹੜਾ ਹੈਗਾ ਇਸ ਘਰ ਦਾ ਜਵਾਈ ਹੈ, ਉਹਨੂੰ ਲਾਲਚ ਇਹ ਹੋ ਗਿਆ ਵੀ ਮੈਂ ਸਾਰੀ ਪ੍ਰਾਪਰਟੀ ਹੜੱਪ ਲਵਾਂ, ਸਾਰੀ ਪ੍ਰਾਪਰਟੀ ਹੜੱਪ ਲਾਂ। ਇੱਕ ਮੁੰਡਾ ਮਰ ਗਿਆ, ਦੂਜਾ ਮਰ ਗਿਆ, ਇਹ ਪਰਿਵਾਰ ਨੂੰ ਅੰਦਰ ਨਾ ਵੜਨ ਦਿਆਂ ਮੈਂ। ਤੇ ਆਹ ਪ੍ਰਾਪਰਟੀ ਜਿਹੜੀ ਆ ਘੁਮਾਰ ਮੰਡੀ ਵਾਲੀ ਪ੍ਰਾਪਰਟੀ ਆਹ ਵਾਲੀ, ਇਹ ਖੈਬਲ ਪਲਾਟ ਹੈਗਾ, ਇਹ ਰੋਪੜਾਂ ਦੀ ਜ਼ਮੀਨ ਹੈਗੀ ਆ, 2.5 ਕਿੱਲੇ ਹੈਗੀ ਆ, ਇੱਕ ਫਤਿਹਪੁਰ ਜੱਟਾਂ, ਠੀਕ ਹੈ, ਡੇਰਾ ਬੱਸੀ ਪੈਂਦੀ ਹੈਗੀ ਆ, ਬੱਸੀ ਪਠਾਣਾ ਪੈਂਦੀ ਹੈਗੀ ਆ। ਉਹ ਪ੍ਰਾਪਰਟੀ ਜਿਹੜੀ ਹੈਗੀ ਆ ਉੱਤੇ ਅੱਖ ਹੈ ਜੋਗਿੰਦਰ ਪਹਾੜੀਆ ਦੀ ਵੀ ਮੈਂ ਸਾਰੀ ਪ੍ਰਾਪਰਟੀ ਹੜੱਪ ਲਵਾਂ, ਹੜੱਪ ਕੇ ਇਹ ਬੱਚੇ ਨੂੰ ਬਾਹਰੋਂ ਕੱਢ ਦੇਵਾਂ। ਇਹ ਦਾਦੀ ਇਹਦੀ ਕਹਿੰਦੀ ਆ ਉਹ ਆਪਣੇ ਜਵਾਈ ਮਗਰ ਲੱਗ ਕੇ, ਜਿਹੜੀ ਕੁੜੀ ਲਵ ਮੈਰਿਜ ਕਰਾਈ ਸੀਗੀ ਉਹ ਪਹਾੜੀਏ ਨਾਲ ਜਾ ਕੇ, ਉਹ ਪਤਾ ਨਹੀਂ ਕੰਡਕਟਰ ਲੱਗਿਆ ਬੱਸ 'ਚ, ਪਤਾ ਨਹੀਂ ਕੀ ਕੰਮ ਲੱਗਾ, ਠੀਕ ਹੈ ਜੀ। ਇਹਨੂੰ ਕਹਿੰਦੀ ਮੈਂ ਤੈਨੂੰ ਜਾਨੋਂ ਮਾਰ ਦੂੰਗੀ ਤੇ ਲੱਤਾਂ ਵੱਢ ਦੂੰਗੀ। ਤੇ ਇੱਕ ਦਿਨ ਇਹ ਵੀ ਗੱਲ ਹੋਈ ਹੈ, ਜਦੋਂ ਇੱਥੇ ਪਾਠ ਦਾ ਭੋਗ ਚੱਲ ਰਿਹਾ ਸੀਗਾ, ਸਹਿਜ ਪਾਠ ਸੀਗਾ, ਬੁੱਧਵਾਰ ਦਾ ਦਿਨ ਸੀਗਾ, ਮੈਂ ਇੱਥੇ ਆਇਆ ਹੋਇਆ ਸੀਗਾ। ਹਰ ਦਿਨ ਮੈਂ ਰਾਤੀ ਆਇਆ ਕਰਦਾ ਸੀਗਾ ਉੱਥੇ, ਰਾਤ ਨੂੰ ਬੈਠਾ ਸੀ ਸਹਿਜ ਪਾਠ ਦੇ ਬਾਅਦ 'ਚ ਬੈਠੇ ਸੀ। ਤੇ ਜੋਗਿੰਦਰ ਪਹਾੜੀ ਜਿਹੜਾ ਹੈਗਾ ਸ਼ਰਾਬ ਪੀ ਕੇ ਆਇਆ, ਉਹ ਆਪਣੀ ਵਾਈਫ ਨਾਲ ਗੱਲ ਕਰਦਾ ਪਿਆ ਸੀ, ਅਸੀਂ ਕੰਨੀ ਸੁਣਿਆ। ਮੇਰੀ ਬੇਟੀ ਲਾਗੇ ਬੈਠੀ ਸੀ ਛੋਟੀ ਸਾਲ ਦੀ। ਆ ਮੇਰਾ ਜਿਹੜਾ ਬੰਦਾ ਹੈਗਾ ਦੋਸਤ ਹੈ, ਇਹ ਵੀ ਨਾਲ ਮੈਂ ਆਇਆ ਸੀ ਉੱਥੇ, ਠੀਕ ਹੈ ਜੀ। ਸਾਬਰ ਉਹ ਗੱਲ ਕਰ ਰਿਹਾ ਸੀ ਆਪਣੀ ਵਾਈਫ ਨਾਲ ਸ਼ਰਾਬੀ ਹਾਲਤ 'ਚ, ਪਾਠ ਚੱਲਦੇ ਸ਼ਰਾਬ ਪੀ ਕੇ ਆਇਆ। ਇਹ ਗੱਲ ਕਰ ਰਿਹਾ ਸੀ ਆਪਣੀ ਵਾਈਫ ਨਾਲ ਵੀ ਜਿਹੜਾ ਇਹ ਘਰ ਵਾਲਾ ਤਾਂ ਮਰ ਗਿਆ, ਇਹਦੀ ਵਾਈਫ ਨੂੰ ਹੈਗਾ ਮੈਂ ਜ਼ਹਿਰ ਦੇ ਕੇ ਮਾਰ ਦੇਣਾ, ਮੁੰਡੇ ਨੂੰ ਜ਼ਹਿਰ ਦੇ ਕੇ ਮਾਰ ਦੇਣਾ, ਜਿਹੜਾ ਉਹਦਾ ਭਰਾ ਚੰਬਲੇ ਫਿਰਦਾ, ਜਿਹੜਾ ਐਕਟੀਵਿਟੀ ਕਰਦਾ ਹੈਗਾ, ਇਹਨੂੰ ਮੈਂ ਐਕਸੀਡੈਂਟ ਕਰਾ ਕੇ ਮਾਰਾ ਦੂੰਗਾ। ਮੈਨੂੰ ਜਾਨ ਮਾਰ ਤੋਂ ਪੂਰਾ ਖਤਰਾ ਬਣਿਆ ਹੋਇਆ। ਪੇਪਰ ਦੀ ਮੈਨੂੰ ਜਾਨ ਮਾਲ ਦਾ ਪੂਰਾ ਖਤਰਾ ਬਣਿਆ, ਜਲਦੀ ਕਰ। ਕੋਈ ਚੱਕਰ, ਮੈਨੂੰ ਜਾਨ ਮਾਲ ਦਾ ਖਤਰਾ ਬਣਿਆ ਹੋਇਆ ਇਸ ਬੰਦੇ ਤੋਂ, ਠੀਕ ਹੈ ਜੀ। ਮੈਨੂੰ ਜੇ ਕੱਲ ਨੂੰ ਕੁਝ ਹੋ ਜੇ, ਮੈਂ ਮਰ ਜਾਵਾਂ, ਤੇ ਮੇਰੀ ਮੌਤ ਦਾ ਜ਼ਿੰਮੇਵਾਰ ਜੋਗਿੰਦਰ ਪਹਾੜੀਆ ਹੋਊਗਾ। ਹਾਂ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂ, ਕੀਤੀ ਕੰਪਲੇਂਟ, ਪੁਲਿਸ ਕੰਪਲੇਂਟ ਕੀਤੀ ਹੈਗੀ ਆ। ਆਹ ਪੁਲਿਸ ਕੰਪਲੇਂਟ ਹੈਗੀ ਆ, ਆਹ ਮੇਰਾ ਸੁਸਾਈਡ ਨੋਟ ਹੈਗਾ, ਠੀਕ ਹੈ ਜੀ। ਜੇ ਮੈਂ ਮਰ ਗਿਆ, ਮੇਰੀ ਮੌਤ ਦਾ ਜ਼ਿੰਮੇਵਾਰ ਜੋਗਿੰਦਰ ਪਹਾੜੀਆ ਹੋਊਗਾ। ਸਾਡੇ ਪਰਿਵਾਰ ਦਾ ਕੋਈ ਬੰਦਾ ਮਰ ਗਿਆ ਉਹ ਕੋਈ ਸਾਨੂੰ ਡਿਪਰੈਸ਼ਨ 'ਚ ਲਿਜਾਣ ਵਾਲਾ ਬੰਦਾ ਜੋਗਿੰਦਰ ਪਹਾੜੀਆ ਹੈਗਾ ਸਾਡੇ ਪਰਿਵਾਰ 'ਚੋਂ। ਆਹ ਮੇਰੇ ਬਜ਼ੁਰਗ ਫਾਦਰ ਹੈਗੇ ਨੇ, ਉਧਰ ਵੀ ਦਿਖਾ ਦਿਓ ਮਾੜਾ ਜਿਹਾ। ਉਹ ਫਾਦਰ ਨੇ। ਸਾਡੇ ਪਰਿਵਾਰ 'ਚੋਂ ਕੋਈ ਬੰਦਾ ਮਰ ਗਿਆ, ਅਸੀਂ ਲਿਖ ਕੇ ਰੱਖਿਆ ਹੋਇਆ, ਉਹਦਾ ਜ਼ਿੰਮੇਵਾਰ ਜਿਹੜਾ ਹੈਗਾ ਜੋਗਿੰਦਰ ਪਹਾੜੀਆ ਹੋਊਗਾ, ਕੱਲਾ ਕੱਲਾ ਜੋਗਿੰਦਰ ਪਹਾੜੀਆ, ਸਿਰਫ ਤੇ ਜੋਗਿੰਦਰ ਪਹਾੜੀਆ ਜਿਹੜਾ ਸਾਰੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਮੈਂ ਇਹ ਕਰਦਾ ਵੀ ਮੇਰੀ ਜਿਹੜੀ ਸਿਸਟਰ ਹੈਗੀ ਆ, ਇਹਦੇ ਕੋਲ ਵਰਲਡ ਦੇ ਵਿੱਚ ਵੀ 1 ਇੰਚ ਜਗ੍ਹਾ ਨਹੀਂ ਹੈ, 1 ਰੁਪਈਆ ਨਾਂ ਤੇ ਨਹੀਂ ਹੈ। ਇਹ ਉਹਦਾ ਪਰਿਵਾਰ ਆ, ਸਹੁਰੇ ਘਰ ਹੈਗਾ, ਇੱਥੇ ਦਾ ਹੱਕ ਬਣਦਾ, ਲੀਗਲੀ ਬਣਦਾ ਹੈਗਾ, ਅੰਦਰ ਇਹਨੂੰ ਵਾੜਿਆ ਜਾਵੇ, ਅੰਦਰ ਆਪਣੇ ਘਰ ਰਹੇ। ਜਿਹੜਾ ਸਮਾਨ ਅੰਦਰ ਹੈਗਾ, ਗੋਲਡ ਦਾ ਸਮਾਨ, ਹੋਰ ਜੋ ਚੀਜ਼ਾਂ ਪਈਆਂ ਨੇ, ਉਹਦਾ ਲੌਕ ਚੈੱਕ ਕੀਤਾ ਵੀ ਲੌਕ ਤੋੜ ਦਿੱਤਾ ਕਿਤੇ ਕੁੜੀ ਨੇ ਜਾਂ ਜੋਗਿੰਦਰ ਭਾਈ।
ਤੁਹਾਡੀ ਭੈਣ ਕਿੱਥੇ ਹੈ?
ਆਹ ਬੈਠੀ ਸਿਸਟਰ ਮੇਰੀ
ਦੇ ਵਿੱਚ।
ਇਹ ਮੇਰਾ ਹੈਗਾ ਸੁਸਾਈਡ ਨੋਟ ਹੈਗਾ, ਨਾਲ ਦਰਖਾਸਤ ਹੈਗੀ ਆ। ਜੇ ਮੇਰੀ ਮੌਤ ਹੋ ਗਈ ਇਹਦੇ ਡਿਪਰੈਸ਼ਨ ਕਰਕੇ, ਜੋਗਿੰਦਰ ਪਹਾੜੀਏ ਕਰਕੇ, ਤੇ ਮੇਰੀ, ਮੇਰੇ ਪਰਿਵਾਰ ਦੀ, ਸਾਰਿਆਂ ਨੇ ਸੁਸਾਈਡ ਨੋਟ ਲਿਖੇ ਪਏ ਨੇ, ਸਾਰਿਆਂ ਦੇ ਸੁਸਾਈਡ ਨੋਟ ਹੈਗੇ ਨੇ, ਸਾਰੇ ਟੱਬਰ, ਸਾਰੇ ਦੇ ਸਾਰੇ ਟੱਬਰ ਨੂੰ। ਜੇ ਕੋਈ ਮਰ ਗਿਆ ਸਾਡੇ ਚੋਂ, ਸਾਨੂੰ ਡਿਪਰੈਸ਼ਨ ਹੈਗਾ ਜੋਗਿੰਦਰ ਪਹਾੜੀ ਕਰਕੇ, ਤੇ ਸਾਡੀ ਮੌਤ ਦਾ ਜ਼ਿੰਮੇਵਾਰ ਇਕੱਲਾ ਤੇ ਇਕੱਲਾ ਜੋਗਿੰਦਰ ਪਹਾੜੀਆ ਹੋਊਗਾ, ਜਿਹੜਾ ਸਾਰੀ ਪ੍ਰਾਪਰਟੀ ਦਾ ਹੱਕ ਰੱਖ ਰਿਹਾ। ਆਹ ਬੁੱਢੀ ਜਿਹੜੀ ਹੈਗੀ ਆ, ਇਹ ਸਾਰਾ ਕਹਿੰਦੀ ਪ੍ਰਾਪਰਟੀ ਨੂੰ ਦੇ ਦੇਵਾਂ ਮੈਂ ਆਪਣੇ ਜਵਾਈ ਨੂੰ ਤੇ ਬੱਚੇ ਨੂੰ ਬਾਹਰ ਕੱਢਦਾ। ਆਹ ਮਾਈਨਰ ਬੱਚਾ ਹੈਗਾ, ਇਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਹੋਇਆ। ਅੱਜ ਵੀ ਸਵੇਰੇ ਇਹਨੂੰ ਕਹਿੰਦੀ ਮੇਰੇ ਲੱਤਾਂ ਵੱਢ ਦੂੰਗੀ।
ਅਸੀਂ ਤਾਂ ਬਾਅਦ ਚ ਇਹਨਾਂ ਨੇ ਫੋਨ ਕੀਤਾ, ਫਿਰ ਆਇਆ ਸੀ।
ਸਾਨੂੰ ਜਿਹੜੇ ਸਿਸਟਰ ਪਹਿਲੇ ਆਈ ਸਵੇਰੇ ਇੱਥੇ ਘਰੇ ਆਉਣ ਲੱਗੀ ਸੀਗੀ, ਜਦੋਂ ਅੰਦਰ ਨਹੀਂ ਵੜਨ ਦਿੱਤਾ ਨੇ, ਇਹ ਸਾਨੂੰ ਰੋਕ ਕੇ ਫੋਨ ਕੀਤਾ ਇਹਨੇ। ਫਿਰ ਮੈਂ ਕਿਹਾ ਚਲੋ ਜੀ ਮੈਂ ਗੱਲ ਕਰਦਾ ਕਿ ਮੈਂ ਅੰਦਰ ਨਹੀਂ ਜਾਣਾ ਹੈਗਾ, ਬਾਹਰ ਬੈਠ ਜਾ, ਆਪਾਂ ਪ੍ਰਸ਼ਾਸਨ ਨੂੰ ਬੁਲਾਵਾਂਗੇ, ਉੱਥੇ ਗੱਲ ਕਰਾਂਗੇ, ਜੋ ਜਾਇਜ਼ ਬਣਦਾ ਅਸੀਂ ਗੱਲ ਕਰਾਂਗੇ।
ਠੀਕ ਹੈ ਸਰ।
ਹਾਂ।
ਇਹ ਕੀ ਮੈਟਰ ਹੈਗਾ ਇੱਥੇ ਜਿਹੜੇ ਇਕੱਠੇ ਹੋਏ ਨੇ ਸਾਰੇ?
ਇਹਨਾਂ ਦਾ ਫੈਮਿਲੀ ਦਾ ਡਿਸਪਿਊਟ ਆ ਜੀ। ਹਲੇ ਕੋਈ ਕੰਪਲੇਂਟ ਆਈ ਨਹੀਂ ਹੈਗੀ, ਅਸੀਂ ਮੌਕੇ ਤੇ ਹੀ ਖੜੇ ਆ। ਇਹਨਾਂ ਨੂੰ ਅਸੀਂ ਕਿਹਾ ਕਿ ਅਸੀਂ ਕੰਪਲੇਂਟ ਦੇ ਦਿਓ, ਅਸੀਂ ਕਾਰਵਾਈ ਕਰਾਂਗੇ। ਹਾਂਜੀ, ਵੀ ਇੱਥੇ ਕੋਈ ਵੀ ਕਿਸੇ ਦੀ ਪਬਲਿਕ ਦੀ ਚੀਜ਼ ਨਾ ਰੋਕਣ, ਤਾਂ ਆਪਣੇ ਸਾਈਡ ਤੇ ਬੈਠੇ ਆ ਇਹ। ਇਹਨਾਂ ਨੂੰ ਇਹ ਹੁਣ ਉਠਾ ਰਹੇ ਆ।
ਤੇ ਕੋਈ ਦਰਖਾਸਤ ਆਉਂਦੀ ਹੈ ਫਿਰ ਕਾਰਵਾਈ ਕਰਦੇ ਦੋਨਾਂ ਤਰ੍ਹਾਂ ਤੋਂ? ਕਿਸੇ ਦੀ ਦਰਖਾਸਤ ਨਹੀਂ ਹੈ?
ਦਰਖਾਸਤ ਦੋਨਾਂ ਧਿਰਾਂ ਵੱਲੋਂ ਨਹੀਂ ਆਈ ਹੈਗੀ। ਇਹ ਤਾਂ ਸਾਨੂੰ ਸੁਨੇਹਾ 112 ਤੋਂ ਆਇਆ ਕਿ ਇੱਦਾਂ ਕਰਕੇ ਘਰ ਦੇ ਬਾਹਰ ਬੈਠੇ, ਇਹਨਾਂ ਦਾ ਫੈਮਿਲੀ ਮੈਟਰ ਆ ਜੀ ਨੌ ਸੱਸ ਦਾ, ਉਹ ਅਸੀਂ ਨਿਬੇੜਦੇ ਹਾਂ ਜੀ।
ਚਲੋ।
ਮੇਰਾ ਨਾਮ ਜੀ ਕੁਲਦੀਪ ਕੌਰ ਹੈ।
ਅੱਛਾ, ਕੀ ਮੈਟਰ ਹੋਇਆ ਕੀ ਹੈ?
ਮੈਂ ਆਪਣੇ ਮੇਰੇ ਹਸਬੰਡ ਦੀ ਡੈਥ ਹੋ ਗਈ 21 ਜਨਵਰੀ ਨੂੰ।